ਸਤਿ ਸ਼੍ਰੀ ਅਕਾਲ ਆਪ ਸੰਗਾਂ ਮੈਂ ਇਹਦਾ ਦਾ ਹਸਬੰਦ ਆ ਅਸੀਂ 2004 ਚ ਕੋ ਪਲਾਟ ਲਿਆ ਸੀ 200 ਗਾਜ ਦਾ ਤੇ ਇਹਦੇ ਵਿੱਚ ਅਸੀਂ ਮੀਟਰ ਵੀ ਲਵਾਇਆ ਆਹ ਬਿਗੇ ਰੱਖੇ ਨੇ ਤੇ ਸਾਨੂੰ ਇਹ ਬਾਰ ਬਾਰ ਕਹਿੰਦੇ ਰਿਹਾ ਕੋਈ ਨਹੀਂ ਤੁਹਾਡਾ ਥਾਵਾਂ ਤੁਸੀਂ ਕੋਠੀ ਪਾਓ ਜੋ ਮਰਜ਼ੀ ਕਰੋ ਜਿਵੇਂ ਲੋਕਾਂ ਨੇ ਇੱਥੇ ਕੋਠੀਆਂ ਪਾਲੀਆਂ ਅਸੀਂ ਕੋਠੀ ਨਹੀਂ ਪਾਈ ਚਲੋ ਤੇ ਬਲਕਿ ਹਾਂ ਆਪਣੀਆਂ ਕੰਧਾਂ ਕਰਕੇ ਛੱਡਿਆ ਤੇ ਬਿਗਾਨ ਰੱਖਿਆ ਇੱਥੇ ਇਹ ਹੜੇ ਬਿਗਾਨ ਵਿੱਚ ਕੁੱਟਕੇ ਗਏ ਆ ਤੇ ਕੰਧਾਂ ਹਰੀਆਂ ਟਾ ਕੇ ਨੇ ਠੀਕ ਕਰਨ ਰਿਹਾ ਜੀ ਕਿਉਂ ਕਰਕੇ ਗਏ ਜੀ ਇਹ ਕੰਮ ਕਰਕੇ ਐਵੇਂ ਧੱਕੇ ਸ਼ਾ ਹੀ ਕਰਨ ਰਿਹਾ ਹਾਂ ਧੱਕੇ ਸ਼ਾ ਹੀ ਕਰਨ ਰਿਹਾ ਹੈ ਸਾਡੇ ਕੋਈ ਬਿਆਨਨਾ ਉਹਨਾਂ ਦਾ ਹੈਗਾ ਜਿਹੜਾ ਲਿਖ ਕੇ ਦਿੱਤਾ ਇਹਨਾਂ ਨੂੰ ਬਿਆਨਨਾ ਹੈ ਖਾਵਾ ਹਾਂ ਸਾਰਾ ਕੁਛ ਹੈਗਾ ਬਹੁਤ ਵੱਡਾ ਧੱਕਾ ਹੋਇਆ ਸਾਡਾ ਸਾਰਾ ਸਮਾਨ ਠੱਗੇ ਪੰਨ ਤੋੜ ਕਰਕੇ ਆ ਸਮਾਨ ਇਹ ਇੱਥੇ ਇੱਥੇ ਜੁਣਲੇ ਰਲੇ ਆ ਜਿਹੜੇ ਧੱਕਾ ਸ਼ਾ ਹੀ ਕਰਨ ਰਹੀ ਹੈ ਪ੍ਰਸ਼ਾਸਨ ਕੋਈ ਸਾਨੂੰ ਕਿਤੇ ਕਿਤੇ ਉੱਥੇ ਪਲਾਟ ਲੈ ਲੋ ਕਿਤੇ ਉੱਥੇ ਪਲਾਟ ਲੈ ਲੋ ਸਾਡੇ ਕੋ ਧੱਕਾ ਸ਼ਾ ਹੀ ਕਰਨ ਰਿਹਾ ਹਾਂ ਕਿੱਥੋਂ ਦੇ ਰਹਿਣ ਵਾਲੇ ਹੋ ਮੋਹਨ ਆ ਮੈਂ ਪਿੱਛੇ ਬਿਹਾਰ मृत गल हुई भाई ये वो खाली करने के लिए कह रहा था मैं उनसे टाइम मांग रहा था कि खाली करने के लिए मैं काम टाइम दो जहाँ पे मैं पहले रह रहा, रहा हूँ अभी इधर तो रह रहा था जहाँ पे मैं जा रहा था उधर अभी कमरे कमरे बना नहीं था दो चार दिन का टाइम लिया था मैं टाइम ही मांग रहा था उतने टाइम में अभी दस पंद्रह मिनट हो गया पहले आए पचास साठ बंदे आए जैसे भी लेकर और डारे इधर उधर से पूरा गिराने गुराने लगे बिजली काट दिया था मैं बस अपने फ़ोन की टॉर्च जला सामान निकाल रहा था उन लोगों को लगा कि मैं वीडियो बना रहा हूँ पर मेरे वीडियो नहीं बना रहा था फिर उन लोगों ने मेरा फ़ोन छीन लिया मेरी वाइफ का फ़ोन छीन लिया मेरे भतीजे का फ़ोन छीन लिया तीन तीन फ़ोन छीन लिया और हम लोग पूरा मारा है सर सड़ फुट ठीप करके मार रहे थे मेरे फीट फुट देख लो इधर थोड़ी बहुत हैगी सेट पचास साठ बंदे थे सारे अमली एकदम दार दूर पी के पूरा फुल थे एकदम देखो इधर ये सब देखो इधर थोड़ा बहुत लगा है दाग दुग लगा है सारे फिर मैं अपनी जान बचा के उधर से भागा क्या मांग करते प्रशासन से प्रशासन से क्या मांग करे आप खुद देख लीजिए मैं इधर मजदूरी का काम काम हम मैं इधर पंद्रह साल से यहाँ पे जी मैं पंद्रह साल से रह रहा हूँ और मेरे मैं कुछ भी नहीं ज़्यादा मांगता बस हमें इंसाफ चाहिए और जो मेरे नुकसान हुआ है मेरे कुछ भी नहीं बचा न खाने पीने का ना रहने का ना बिस्तरा न कपड़े तोड़ दिए सारे तोड़ दिए सारे कुछ भी मौका ही नहीं दिए मैं उन लोगों को बोल रहा था कि हमें दस मिनट का टाइम दो तो, दस मिनट का टाइम दो कोई टाइम पर बस। मैं और मेरी वाइफ मेरे भतीजे मेरे न्याणे और मेरी भाभी एक मैं इधर वही पाँच छह जने होंगे वो कितने आए थे वो साठ बंदे पचास साठ बंदे थे और सारे के पास सामान थे दाँतर दूतर थे लाठी लूठी और वो क्या कहते पिस्टल सब सभी चीज थे और बाकी फिर इधर पीछे से जैसे भी आया

ਰਹਿ ਸਕਦੇ ਹੋ ਲੇਖੰਦਰਪਾਲ ਪਿੰਦਰਾ ਤੇ ਤੁਹਾਡਾ ਥਾਵਾਂ ਸਾਨੂੰ 15 ਸਾਲ 18 ਸਾਲ ਹੋ ਗਿਆ ਸਾਨੂੰ ਕਹਿੰਦੇ ਆ ਇਹੋ ਲਾਰੇ ਲਾਉਂਦੇ ਆ ਕਿ ਤੁਹਾਡਾ ਪਲਾਨ ਤੁਸੀਂ ਬਣਾਓ ਸਭ ਲੋਕਾਂ ਨੇ ਬਣਾ ਲੇ ਅਸੀਂ ਤੇ ਬਾਹਰ ਇਹਨੇ ਅਸੀਂ ਆਖਿਆ ਚਲੋ ਕੋਈ ਨਹੀਂ ਅੱਜ ਕੱਲ ਅਸੀਂ ਭਈਏ ਵਿਚਾਰੇ ਰੱਖੇ ਸੀ ਤੇ ਪੈਸੇ ਇੰਨੇ ਲਾਏ ਅਸੀਂ ਭਰਤੀਆਂ ਪਾਈਆਂ ਸਾਰਾ ਕੰਮ ਕੀਤਾ ਤੇ ਇਹਨਾਂ ਨੇ ਇਹ ਚਾਹੁੰਦੇ ਨੇ ਸਾਡਾ ਆ ਨੁਕਸਾਨ ਕਰਦੇ ਆ ਸਾਨੂੰ ਕਹਿੰਦੇ ਰਜਿਸਟਰੀ ਕਰਾ ਦਿੰਨੇ ਆ ਕਰਾ ਦਿੰਨੇ ਆ ਤੇ ਹੁਣ ਗੱਲ ਹੀ ਕੋਈ ਨਹੀਂ ਹੈਗੀ ਇਹਨਾਂ ਦੀ ਇਨਸਾਫ ਨਹੀਂ ਦੇਂਦਾ ਇਨਸਾਫ ਕੋਈ ਸਾਨੂੰ ਹੈਗਾ ਆ ਅੱਜ ਕਿੰਨੇ ਕਿ ਬੰਦਿਆਂ ਨੇ ਆ ਗਏ ਅਸੀਂ ਇੱਥੇ ਬੈਠੇ ਆ ਤੇ ਸਾਡੇ ਸਿਰ ਪਾੜਨ ਵਾਲੀ ਗੱਲ ਇਹਨਾਂ ਆਏ ਆ ਇਹ ਮੰਗ ਕਰਦੇ ਪ੍ਰਸ਼ਾਸਨ ਕੋਲ ਸਾਡਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ ਪਲਾਟ 20 ਸਾਲਾਂ ਤੋਂ ਸਾਡੇ ਕੋਲ ਹੈ ਪਲਾਟ ਤੇ ਅੱਜ ਕੀ ਗੱਲ ਆ ਮੀਟਰ ਸਾਡੇ ਨਾਂ ਤੇ ਆ ਸਮਝਦਾ ਨਾ ਤੱਕੇ ਜਾਈ ਉਹ ਤੱਕੇ ਜਾਈ ਸਾਡੇ ਨਾਲ ਵੇਖੋ ਪੁਲਿਸ ਦੀ ਕਰਨੀ ਹੈ ਹਾਂ ਉਸਾਰੇ ਨਾਲ ਪੁਲਿਸ ਨਾਲ ਕਰ ਲਈ ਪੁਲਿਸ ਨਾਲ ਰਹੀ ਹੈ ਨਾ ਸਚੋ ਨਾਲ ਕਰਾਉਣ ਦਾ ਕੰਮ ਸੁਣਾਈ ਇੱਥੇ ਨਹੀਂ ਤੁਸੀਂ ਐਨਾਂ ਰਹੀ ਮੈਂ ਉੱਥੇ ਰਹਿਨੀ ਆ ਮੈਂ ਇੱਥੇ ਹੋਣਾ 4 ਮਹੀਨੇ ਹੋ ਗਏ ਆਹੀਂ ਨੂੰ ਸਾਡਾ ਵੀਜ਼ਾ ਬਾਹਰੋਂ ਆਇਆ ਲੈ ਕੇ ਆਏ ਆ ਅਸੀਂ ਤੇ ਸਾਨੂੰ ਕੀ ਤਾਂ ਪਿੱਛੋਂ ਇਹਨਾਂ ਨੇ ਆ ਕੇ ਤੁਤਾਂ ਕਰਨ ਦੇ ਸਮਝਦੇ ਐਸੇ ਕਰਕੇ ਲੋਕੀ ਬਾਹਰ ਜਾਂਦੇ ਕਿ ਇੱਥੇ ਇਹ ਇੰਨਾ ਗੱਲਾਂ ਕਰਕੇ ਬਾਹਰ ਫਿਰ ਬੱਚਿਆਂ ਨੂੰ ਭੇਜਦੇ ਆ ਤੇ ਜਾਂਦੇ ਆ ਜਿਵੇਂ ਸਾਨੂੰ ਕੀ ਲੋੜ ਪਈ ਇੱਥੇ ਧੱਕਾ ਹੀ ਨਾ ਹੋਵੇ ਤੇ ਫਿਰ ਅਸੀਂ ਕਿਉਂ ਜਾਈਏ ਇਹਨਾਂ ਦੁਖੀ ਹੋ ਗਏ ਜਾਂਦੇ ਸਾਰੇ ਬੱਚੇ ਇੰਦਰਲੇ ਲੈਣਦੇ ਜਦੋਂ ਉਹਨੇ ਅਸੀਂ ਇਹਨੇ ਸਾਡੀ ਰਜਿਸਟਰੀ ਕਰੋ ਸਾਡੇ ਦੋ ਦੱਸੋ ਕੀ ਪਾ ਉਸ ਟਾਈਮ ਤੇ ਸਾਡੇ ਜਦੋਂ 2700 ਰੁਪਏ ਇਹਨਾਂ ਨੇ ਗਾਜ ਲਿਆ ਜਾਗਾ ਦਿੱਤਾ ਤੇ ਇੰਨਾ ਪੈਸਾ ਅਸੀਂ ਦਿੱਤਾ ਇਹਨਾਂ ਨੂੰ ਤੇ ਸਾਨੂੰ ਇਹਨਾਂ ਫਿਰ ਪੈਸਾ ਵੀ ਲਾਇਆ ਅਸੀਂ ਤੇ ਸਾਨੂੰ ਕੀ ਇਨਸਾਫ ਆ ਉਹ ਪਰਚ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਕਿ ਨਹੀਂ ਕੀਤੀ ਸਾਡੀ ਕੋਈ ਸੁਣ ਸੁਣਵਾਈ ਨਹੀਂ ਆਵੇ ਲੋ ਅੱਜ ਕੀ ਕੀਤਾ ਇਹਨਾਂ ਨੇ ਪ੍ਰਸ਼ਾਸਨ ਆਪ ਢੋਂ ਡਿਆ ਪ੍ਰਸ਼ਾਸਨ ਆਣ ਕੇ ਢੋਂ ਡਿਆ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਇਸ ਤਰ੍ਹਾਂ ਦਾ ਵਾਕਿਆ ਹੋਇਆ ਹਾਂਜੀ ਮੰਗ ਕਰਦੇ ਹਾਂ ਹਾਂਜੀ ਹਾਂਜੀ ਮੰਗ ਹੈ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ ਸਾਡੀ ਜਗ੍ਹਾ ਮੋਕੇ ਤੇ ਆਈ ਜੀ ਦੇਖਿਆ ਹੋਈ ਆਪਣੇ ਪੰਥੜ ਹੋ ਗਿਆ ਮਕਾਨ ਛੋਟੇ ਕਬਰੇ ਬਣੇ ਹੋਏ ਸੀ ਉੱਥੇ ਭਈਆ ਵੀ ਰਹਿੰਦਾ ਸੀ ਤੇ ਹੁਣ ਇਹਨਾਂ ਨੂੰ ਮੈਂ ਲਿਖਤੀ ਰਿਪੋਰਟ ਦੇਣ ਵਾਸਤੇ ਐਸ ਐਚ ਓ ਸਾਹਿਬ ਕੋ ਨਾਲ ਲੈ ਕੇ ਚੱਲਾਂਗਾ ਇਲੈਕਟ੍ਰੀ ਰਿਪੋਰਟ ਦੇਣਗੇ ਉਦੋਂ ਬਾਅਦ ਜਿਹੜੀ ਬੰਦੀ ਕਾਰਵਾਈ ਕੀਤੀ ਜਾਏ। ਸਰੇ ਇਹਨਾਂ ਵੱਲੋਂ ਕਿਹਾ ਗਿਆ ਕਿ 100 ਤੋਂ 150 ਬੰਦੇ ਆਕੇ ਟਰੈਕਟਰ ਵਗੈਰਾ ਤੇ ਸਾਰੀ ਤੋਰਪਾਂ ਕੀਤੀ ਹੈ। ਜੋ ਵੀ ਇਹਨਾਂ ਕੋ ਬੜਾ ਹੋਇਆ ਹੋਇਆ ਰਿਕਾਰਡਿੰਗ ਉਸ ਟਾਈਮ ਦੀ ਵੀਡੀਓ ਉਹ ਸਾਨੂੰ ਆਣ ਕੇ ਦਿਖਾਓ। ਇਹਨਾਂ ਕੋ ਬਾਈ ਨੇਮ ਵੀ ਦੱਸਿਆ ਕਿ ਜਿਹੜੇ ਬੰਦੇ ਨੇ ਕੋਈ ਨਾਮ ਬਾਈ ਨੇਮ ਇਹਨਾਂ ਨੇ ਜਿੰਨਾ ਕੋ ਖਰੀਦ ਕੀਤੀ ਹੈ ਨਾ ਕੋਈ ਡੀਲਰ ਆ ਉਹਦਾ ਨਾਮ ਦੱਸ ਰਹੇ।